ਸਾਡੇ ਤਾਂ ਜਵਾਕ ਕਹਿਣ ਲੱਗ ਗਏ, ਪਾਪਾ ਤੇਰੀ ਸੈਲਰੀ ਤਾਂ ਹੁੰਦੀ ਨਹੀਂ, ਤੂੰ ਕਾਹਦਾ ਪਾਪਾ? ਸਾਡੇ ਨਾਲੋਂ ਤਾਂ ਮਜ਼ਦੂਰ ਚੰਗੇ ਨੇ, ਸ਼ਾਮ ਨੂੰ ਅੱਠ ਸੌ ਰੁਪਈਆ ਦਿਹਾੜੀ ਦਾ ਲੈ ਕੇ ਜਾਂਦਾ ਨਾ। ਸਿੱਧੀ ਗੱਲ ਆ। ਉਹ ਕਹਿੰਦਾ ਕਹਿੰਦਾ ਤੂੰ ਕਾਹਦਾ ਪਾਪਾ, ਤੇਰੇ ਕੋਲ ਪੈਸੇ ਹੀ ਨਹੀਂ ਹੁੰਦੇ ਜੇਬ ਦੇ ਵਿੱਚ। ਉਹ ਜਦੋਂ ਕੋਈ ਚੀਜ਼ ਮੰਗ ਲਏ, ਪੈਸਾ ਪੁੱਤ ਪੈਸੇ ਨਹੀਂ, ਕੋਈ ਨਹੀਂ ਕੱਲ੍ਹ ਨੂੰ ਦੇਖਾਂਗੇ। ਠੀਕ ਹੈ, ਇੰਨਾ ਜਲੂਸ ਕਢਾ ਦਿੱਤਾ ਹੋਇਆ ਇਹਨਾਂ ਨੇ ਸਾਡਾ। ਅਸੀਂ ਤਾਂ ਨਹੀਂ ਕਦੇ ਇਹਨਾਂ ਨੂੰ ਕਿਹਾ ਵੀ ਅਸੀਂ ਅੱਧਾ ਕੰਮ ਅੱਜ ਕਰਾਂਗੇ, ਅੱਧਾ ਪਰਸੋਂ ਨੂੰ ਕਰਾਂਗੇ, ਅੱਧਾ ਦਸ ਤਰੀਕ ਨੂੰ ਕਰਾਂਗੇ। ਅਸੀਂ ਟਾਈਮ ਤੇ ਕਰਕੇ ਦੇ ਰਹੇ ਆ ਨਾ, ਤਾਂ ਸੈਲਰੀ ਵੀ ਸਾਨੂੰ ਟਾਈਮ ਤੇ ਚਾਹੀਦੀ ਆ। ਸਾਡਾ ਸਭ ਤੋਂ ਵੱਡਾ ਕਾਰਨ ਇਹ ਹੈ ਜੀ ਸੈਲਰੀ। ਸਾਰੇ ਆਪਰੇਟਰਾਂ ਦੀਆਂ ਸੈਲਰੀਆਂ ਦੋ ਦੋ ਮਹੀਨੇ ਪ੍ਰੋਪਰ ਤਰੀਕੇ ਨਾਲ ਨਹੀਂ ਆਉਂਦੀਆਂ। ਠੀਕ ਹੈ ਜੀ, ਸੈਲਰੀ ਦੀ ਟਾਈਮਿੰਗ ਹੈ ਸੱਤ ਤੋਂ ਦਸ। ਠੀਕ ਹੈ, ਜਿਹੜੀ ਕਿ ਸੈਲਰੀ ਜਾ ਕੇ ਸਾਨੂੰ ਮਿਲਦੀ ਆ ਕਦੇ ਪੱਚੀ ਨੂੰ, ਕਦੇ ਅਠਾਈ ਨੂੰ, ਕਦੇ ਵੀਹ ਨੂੰ, ਇੱਕ ਤਰੀਕ ਕੋਈ ਨਹੀਂ ਹੈਗੀ। ਇੱਕ ਵੀਡੀਓ ਪਰਸੋਂ ਲਾਂਚ ਕੀਤੀ ਸੀ ਮੈਂ, ਠੀਕ ਹੈ ਜੀ, ਜਦੋਂ ਵੀਡੀਓ ਪਾਈ ਆ ਮੇਰੇ ਕੋਲ ਉੱਚ ਅਧਿਕਾਰੀਆਂ ਵੱਲੋਂ ਵੀਡੀਓ ਡਿਲੀਟ ਕਰਵਾਈ ਗਈ। ਠੀਕ ਹੈ, ਪ੍ਰੈਸ਼ਰਾਈਜ਼ ਕਰਾ ਕੇ ਵੀ ਤੁਹਾਡੀ ਸੈਲਰੀ ਆ ਜਾਣਗੀਆਂ। ਸਾਨੂੰ ਪਰਸੋਂ ਜੇ ਸਾਡੇ ਆਪਰੇਟਰਾਂ ਨੂੰ ਸੈਲਰੀਆਂ ਜਿਹੜੀਆਂ ਆਈਆਂ ਨੇ, ਕਿਸੇ ਦਾ ਪੰਦਰਾਂ ਸੌ ਕੱਟ ਲਿਆ, ਕਿਸੇ ਦਾ ਦੋ ਹਜ਼ਾਰ ਕੱਟ ਲਿਆ, ਕਿਸੇ ਦਾ ਪੱਚੀ ਸੌ, ਕਿਸੇ ਦਾ ਤਿੰਨ ਹਜ਼ਾਰ। ਸਾਨੂੰ ਉਸ ਚੀਜ਼ ਦਾ ਜਵਾਬ ਹਾਲੇ ਤੱਕ ਨਹੀਂ ਮਿਲਿਆ ਵੀ ਉਹ ਸੈਲਰੀ ਕਿਉਂ ਕੱਟੀ ਗਈ ਆ। ਸ਼ਾਮ ਨੂੰ ਇੱਕ ਮੈਸੇਜ ਆਉਂਦਾ ਮਨਪ੍ਰੀਤ ਸਿੰਘ ਏਡੀਐਮ ਵੱਲੋਂ ਗਰੁੱਪ ਦੇ ਵਿੱਚ ਵੀ ਟ੍ਰਾਂਜੈਕਸ਼ਨ ਫਾਰਮ ਫਿਲਿੰਗ ਕਰਕੇ ਤੁਹਾਡੀ ਸੈਲਰੀ ਡਿਡਕਟ ਹੋਈ ਆ। ਸਾਨੂੰ ਉਹ ਇਕੱਲੇ ਇਕੱਲੇ ਟ੍ਰਾਂਜੈਕਸ਼ਨ ਆਪਰੇਟਰ ਦਾ, ਜਿਹੜੇ ਆਪਰੇਟਰਾਂ ਦੀ ਸੈਲਰੀ ਕੱਟੀ ਗਈ ਆ, ਉਹਨਾਂ ਦੀ ਇਕੱਲੇ ਇਕੱਲਾ ਹਿਸਾਬ ਚਾਹੀਦਾ ਇੱਕ ਰਿਟਰਨ ਦੇ ਵਿੱਚ ਵੀ ਆਹ ਆਪਰੇਟਰ ਨੇ ਇੰਨੀਆਂ ਟ੍ਰਾਂਜੈਕਸ਼ਨਾਂ ਕੀਤੀਆਂ ਸੀ ਇਸ ਮਹੀਨੇ ਦੇ ਵਿੱਚ, ਉਹਦੀ ਇੰਨੀ ਫਾਰਮ ਫਿਲਿੰਗ ਬਣਦੀ ਆ, ਸਾਨੂੰ ਉਹਦਾ ਪੂਰਾ ਹਿਸਾਬ ਲੈ ਕੇ ਦੇਣ ਵੀ ਇਸ ਹਿਸਾਬ ਨਾਲ ਅਸੀਂ ਸੈਲਰੀ ਕੱਟੀ ਆ। ਪਲੱਸ ਕਿਸੇ ਐਚ ਡੀ ਓ ਇੰਚਾਰਜ ਦੀ, ਸੇਵਾ ਕੇਂਦਰ ਦੀ ਕਿਸੇ ਦੀ ਸੈਲਰੀ ਨਹੀਂ ਆਈ ਹਲੇ ਤੱਕ, ਦੂਜਾ ਮਹੀਨਾ ਖਤਮ ਹੋਣ ਵਾਲਾ ਹੋ ਗਿਆ। ਹੁਣ ਕੱਲ੍ਹ ਦੇ ਇੱਕ ਮੇਲ ਕਰ ਰਹੇ ਆ ਜੀ, ਤੁਹਾਨੂੰ ਦਸ ਤਰੀਕ ਨੂੰ ਸੈਲਰੀ ਪਾ ਦਾਂਗੇ ਜੀ। ਇਹ ਟੈਰਾਸਿਸ ਕੰਪਨੀ ਨੇ ਅੱਗੋਂ ਪੈਰਾਡਿਗਮ ਕੰਪਨੀ ਨੂੰ ਕੰਟਰੈਕਟ ਦਿੱਤਾ ਹੋਇਆ ਜੀ। ਇੱਕ ਤਾਂ ਵਿੱਚ ਵਿਚੋਲੇ ਹੀ ਘੱਟੋ ਘੱਟ ਸੱਤ ਅੱਠ ਪਾ ਲੈਂਦੇ ਆ। ਅਸੀਂ ਤਾਂ ਨਹੀਂ ਕਦੇ ਇਹਨਾਂ ਨੂੰ ਕਿਹਾ ਵੀ ਅਸੀਂ ਅੱਧਾ ਕੰਮ ਅੱਜ ਕਰਾਂਗੇ, ਅੱਧਾ ਪਰਸੋਂ ਨੂੰ ਕਰਾਂਗੇ, ਅੱਧਾ ਦਸ ਤਰੀਕ ਨੂੰ ਕਰਾਂਗੇ। ਅਸੀਂ ਟਾਈਮ ਤੇ ਕਰਕੇ ਦੇ ਰਹੇ ਆ ਨਾ, ਤਾਂ ਸੈਲਰੀ ਵੀ ਸਾਨੂੰ ਟਾਈਮ ਤੇ ਚਾਹੀਦੀ ਆ। ਸਾਰੇ ਆਪਰੇਟਰਾਂ ਜਿਨ੍ਹਾਂ ਦੀ ਸੈਲਰੀ ਕੱਟੀ ਗਈ, ਸਾਨੂੰ ਉਹ ਸੈਲਰੀ ਚਾਹੀਦੀ ਆ। ਪਲੱਸ ਜਿਹੜੇ ਐਚ ਡੀ ਓ ਦੀ ਸੈਲਰੀ ਨਹੀਂ ਆਈ, ਸਾਨੂੰ ਮੌਜੂਦਾ ਹੁਣੇ ਸੈਲਰੀ ਅੱਜ ਜਿੰਨਾ ਚਿਰ ਇਹ ਟਾਈਮ ਲੈਣਗੇ ਓਨਾ ਟਾਈਮ ਅਸੀਂ ਇੱਥੇ ਬੈਠੇ ਆ, ਕੋਈ ਸੇਵਾ ਕੇਂਦਰ ਓਪਨ ਨਹੀਂ ਹੋਏਗਾ ਪੂਰੇ ਜ਼ਿਲ੍ਹੇ ਦੇ ਵਿੱਚ ਜੀ। ਇਹ ਟੈਰਾਸਿਸ ਕੰਪਨੀ ਨੇ ਅੱਗੋਂ ਪੈਰਾਡਿਗਮ ਕੰਪਨੀ ਨੂੰ ਕੰਟਰੈਕਟ ਦਿੱਤਾ ਹੋਇਆ ਜੀ। ਇੱਕ ਤਾਂ ਵਿੱਚ ਵਿਚੋਲੇ ਹੀ ਘੱਟੋ ਘੱਟ ਸੱਤ ਅੱਠ ਪਾ ਲੈਂਦੇ ਆ। ਇਹਨਾਂ ਨੇ ਸੇਵਾ ਕੇਂਦਰ ਨੂੰ ਇਹ ਦਿੱਤਾ ਹੋਇਆ ਜੀ ਵੀ ਉਹਨਾਂ ਨੇ ਇਹਨਾਂ ਨੂੰ ਠੇਕਾ ਦਿੱਤਾ ਵੀ ਤੁਸੀਂ ਸੇਵਾ ਕੇਂਦਰ ਨੇ ਕੰਮ ਲੈਣੇ ਆ ਇਹਨਾਂ ਕੋਲ। ਠੀਕ ਹੈ ਜੀ, ਕੰਮ ਹੁੰਦਾ ਆ। ਜਦੋਂ ਸੈਲਰੀ ਨੂੰ ਕਹਿੰਦੇ ਆ, ਇਹਨਾਂ ਕੋਲ ਇੱਕੋ ਜਵਾਬ ਹੁੰਦਾ ਵੀ ਡੀਜੀਆਰ ਵੱਲੋਂ ਚੈੱਕ ਨਹੀਂ ਆਇਆ। ਸਾਨੂੰ ਡੀਜੀਆਰ ਨੇ ਨਹੀਂ ਰੱਖਿਆ, ਸਾਨੂੰ ਕੰਪਨੀ ਨੇ ਰੱਖਿਆ। ਕੰਪਨੀ ਦੇ ਵਿੱਚ ਜੇ ਤੱਤ ਸੀ ਆਪਰੇਟਰ ਰੱਖਣ ਦਾ, ਕੰਟਰੈਕਟ ਲੈਣ ਦਾ, ਤਾਂ ਸੈਲਰੀ ਦੇਣ ਦਾ ਵੀ ਰੱਖੇ। ਕੰਪਨੀ ਨੇ ਸੈਲਰੀ ਦੇਣੀ ਹੈ, ਸਾਨੂੰ ਡੀਜੀਆਰ ਨੇ ਨਹੀਂ ਦੇਣੀ। ਇਹਨਾਂ ਕੋਲ ਜਵਾਬ ਦਾ ਡੀਜੀਆਰ ਵੱਲੋਂ ਨਹੀਂ ਆਈ। ਜੇ ਬਾਕੀ ਰਹਿ ਗਈ ਗੱਲ, ਕਹਿੰਦੇ ਵੀ ਟ੍ਰਾਂਜੈਕਸ਼ਨ ਕਰਕੇ ਕੱਟੀ ਗਈ ਆ, ਫਾਰਮ ਫਿਲਿੰਗ ਦਾ ਅਸੀਂ ਕੱਟ ਕੇ ਦੇ ਰਹੇ ਆ ਨਾ, ਆਪਰੇਟਰ ਸਾਰੇ ਸੀਸੀ ਕੱਟ ਕੇ ਦੇ ਰਹੇ। ਤੁਹਾਡੀ ਯੈਸ ਨੋ ਦੇ ਵਿੱਚ ਤੁਹਾਡੀਆਂ ਟ੍ਰਾਂਜੈਕਸ਼ਨਾਂ ਫੇਲ ਹੋ ਰਹੀਆਂ, ਸਾਡਾ ਕੀ ਕਸੂਰ ਆ? ਦੋ ਸੌ ਨੀਅਰ ਅਹ ਜਿਹੜੇ ਅੱਜ ਸਾਡੇ ਕੋਲ ਇੱਥੇ ਆਪਰੇਟਰ ਆਏ ਹੋਏ ਨੇ, ਦੋ ਸੌ plus operator plus C C incharge ਸਾਰੇ, ਖੰਨੇ ਤੋਂ, ਕੋਈ ਸਮਰਾਲੇ ਤੋਂ, ਕੋਈ ਮਾਛੀਵਾੜੇ ਤੋਂ, ਦੋਰਾਹੇ ਤੋਂ, ਲੁਧਿਆਣੇ ਦੇ ਸਾਰੇ ਸੈਂਟਰ ਤੇ ਸਾਰੇ ਆਏ ਹੋਏ ਨੇ। ਉਹਨਾਂ ਦੀ ਵੀ ਕੱਟ ਕੇ ਆਈ ਹੋਈ ਆ ਜੀ। ਉਹ ਉਹ ਆਪਣਾ ਆਪਣਾ ਸੰਘਰਸ਼ ਉੱਥੇ ਆਪਣੇ ਜ਼ਿਲ੍ਹਿਆਂ 'ਚ ਕਰ ਰਹੇ ਆ। ਸਾਡੀ ਸਾਰਿਆਂ ਦੀ ਕੱਟ ਕਟਾ ਕੇ ਹੁੰਦੀ ਹੈ ਜੀ ਦਸ ਹਜ਼ਾਰ ਦੋ ਸੌ। ਉਹਦੇ 'ਚੋਂ ਵੀ ਕਿਸੇ ਆਪਰੇਟਰ ਦਾ ਦੋ ਹਜ਼ਾਰ ਕੱਟ ਲਿਆ, ਕਿਸੇ ਦਾ ਪੰਦਰਾਂ ਸੌ ਕੱਟ ਲਿਆ। ਹੁਣ ਜਿਹੜਾ ਆਪਰੇਟਰ ਤੀਹ ਕਿਲੋਮੀਟਰ ਦੂਰ ਜਾਂਦਾ, ਦਿਹਾੜੀ ਦਾ ਦੋ ਸੌ ਰੁਪਈਆ ਕਿਰਾਇਆ ਹੀ ਲਾ ਕੇ ਜਾਂਦਾ, ਉਹਨੂੰ ਤਾਂ ਵਿਚਾਰੇ ਨੂੰ ਬਚੇ ਹੀ ਤਿੰਨ ਹਜ਼ਾਰ ਚਾਰ ਹਜ਼ਾਰ ਰੁਪਈਆ ਮਸਾਂ, ਤੇ ਉਹ ਤਿੰਨ ਚਾਰ ਹਜ਼ਾਰ ਰੁਪਈਏ ਪਿੱਛੇ ਥੋੜਾ ਜਾਊਗਾ ਉਹ ਬੰਦਾ। ਆਪਰੇਟਰ ਆ, ਆਪਣੀ ਮਿਹਨਤ ਕਰ ਰਿਹਾ। ਸਾਡੇ ਨਾਲੋਂ ਤਾਂ ਮਜ਼ਦੂਰ ਚੰਗੇ ਨੇ, ਸ਼ਾਮ ਨੂੰ ਅੱਠ ਸੌ ਰੁਪਈਆ ਦਿਹਾੜੀ ਦਾ ਲੈ ਕੇ ਜਾਂਦਾ ਨਾ। ਉਹ ਸਾਡੇ ਦਾ ਜਵਾਕ ਕਹਿਣ ਲੱਗ ਗਏ, ਪਾਪਾ ਤੇਰੀ ਸੈਲਰੀ ਤਾਂ ਹੁੰਦੀ ਨੀ, ਤੂੰ ਕਾਹਦਾ ਪਾਪਾ? ਸਿੱਧੀ ਗੱਲ ਆ। ਉਹ ਕਹਿੰਦਾ ਕਹਿੰਦਾ ਤੂੰ ਕਾਹਦਾ ਪਾਪਾ, ਤੇਰੇ ਕੋਲ ਪੈਸੇ ਹੀ ਨਹੀਂ ਹੁੰਦੇ ਜੇਬ ਦੇ ਵਿੱਚ। ਉਹ ਜਦੋਂ ਕੋਈ ਚੀਜ਼ ਮੰਗ ਲਏ, ਪੈਸਾ ਪੁੱਤ ਪੈਸੇ ਨਹੀਂ, ਕੋਈ ਨਹੀਂ ਕੱਲ ਨੂੰ ਦੇਖਾਂਗੇ। ਠੀਕ ਹੈ, ਇੰਨਾ ਜਲੂਸ ਕਢਾ ਦਿੱਤਾ ਹੋਇਆ ਇਹਨਾਂ ਨੇ ਸਾਡਾ।
ਸੇਵਾ ਕੇਂਦਰ ਯੂਨੀਅਨ ਜਿੰਦਾਬਾਦ, ਸੇਵਾ ਕੇਂਦਰ ਯੂਨੀਅਨ ਜਿੰਦਾਬਾਦ, ਸੇਵਾ ਕੇਂਦਰ ਯੂਨੀਅਨ।
ਸਿਕਿਉਰਿਟੀ ਗਾਰਡ ਉਹ ਵਿਚਾਰੇ ਸਵੇਰ ਤੋਂ ਸ਼ਾਮ ਤੱਕ ਖੜੇ ਰਹਿੰਦੇ ਨੇ, ਉਹਨਾਂ ਦੀਆਂ ਦੋ ਦੋ ਮਹੀਨੇ ਦੀ ਸੈਲਰੀਆਂ ਦਿੰਦੇ ਇਹ।
ਤਰਾਸੀ ਸੌ।
ਸ- ਠੀਕ ਹੈ, ਸਾ- ਉਹਨਾਂ ਦੀ ਤਿਰਾਸੀ ਸੌ ਸੈਲਰੀ ਆ ਜੀ। ਇਹ ਜਿਹੜੇ ਮੁੱਦੇ ਚੱਲ ਰਹੇ ਨੇ, ਅਸੀਂ ਕਿਸੇ ਕੋਲ ਨਹੀਂ ਜਾਣਾ।
ਅਸੀਂ ਨਹੀਂ ਜਾਣਾ ਕਿਸੇ ਕੋਲੇ, ਸਾਨੂੰ ਕੰਪਨੀ ਤੋਂ ਚਾਹੀਦੀ।
ਅੱਜ ਤੋਂ ਸਾਲ ਪਹਿਲਾਂ ਵੀ ਬਥੇਰੇ ਮੁੱਦੇ, ਬਥੇਰੇ ਮੰਗ ਪੱਤਰ ਕਦੇ ਡੀਸੀ ਨੂੰ, ਕਦੇ ਏਡੀਸੀ ਨੂੰ, ਬਥੇਰਿਆਂ ਨੂੰ ਦਿੱਤੇ ਨੇ।
ਅਸੀਂ ਨਹੀਂ ਦੇਣਾ ਕਿਸੇ ਨੂੰ ਮੰਗ ਪੱਤਰ।
ਅਸੀਂ ਕਿਸੇ ਨੂੰ ਕੋਈ ਮੰਗ ਪੱਤਰ ਨਹੀਂ ਦੇਣਾ ਜੀ, ਨਾ ਹੀ ਸਾਨੂੰ ਮੰਗ ਪੱਤਰ ਲਿਖਣਾ ਆਉਂਦਾ।
ਇਹਨਾਂ ਨੂੰ ਵੀ ਲਿਖਣਾ ਆਉਂਦਾ, ਆਪੇ ਲਿਖ ਲੈਣ।
ਅਸੀਂ ਇੱਥੇ ਬੈਠੇ ਆ, ਸਾਨੂੰ ਕੰਪਨੀ ਨੇ ਰੱਖਿਆ, ਸਾਨੂੰ ਡੀਸੀ ਨੇ ਨਹੀਂ ਰੱਖਿਆ। ਡੀਸੀ ਆਪਣੇ ਅੰਡਰ ਲੈ ਲਵੇ, ਅਸੀਂ ਡੀਸੀ ਨੂੰ ਮੰਗ ਪੱਤਰ ਦੇ ਦਾਂਗੇ, ਡੀਸੀ ਸਾਹਿਬ ਨੂੰ। ਠੀਕ ਹੈ ਜੀ। ਆ ਸਾਨੂੰ ਕੰਪਨੀ ਰੱਖਿਆ, ਅਸੀਂ ਕੰਪਨੀ ਕੋਲ ਪੈਸੇ ਲੈਣੇ ਆ। ਠੀਕ ਹੈ, ਅਸੀਂ ਕੰਪਨੀ ਦਾ ਕੰਮ ਕਰ ਰਹੇ ਹਾਂ।